ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਵਿੱਚ ਬੈਠੇ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰੇਮ ਦਾ ਵਿਜੋਗ ਹੋਣ ਕਰਕੇ ਧਿਆਨ ਵਿੱਚ ਮਹਾਨ ਮਗਨ ਬੈਠੇ ਸਨ। ਸ੍ਰੀ ਗੁਰੂ ਅੰਗਦ ਦੇਵ ਜੀ ਦੇ ਮਨ ਵਿੱਚ ਇਹ ਫੁਰਨਾ ਆਇਆ ਕਿ ਗੁਰੂ ਨਾਨਕ ਦੇਵ ਜੀ ਪੂਰਨ ਪੁਰਖ ਸਨ, ਉਹਨਾਂ ਵਿੱਚ ਅਤੇ ਪਰਮੇਸ਼ਵਰ ਵਿੱਚ ਵੀ ਭੇਦ ਨਹੀਂ ਸੀ। ਮੇਰੇ ਸਤਿਗੁਰਾਂ ਨੇ ਕਿਸ ਦਿਨ ਜਨਮ ਲਿਆ ਹੈ? ਕੋਈ ਐਸਾ ਸਿੱਖ ਹੋਵੇ ਜੋ ਗੁਰੂ ਜੀ ਦੇ ਜੀਵਨ ਦੀ ਕਥਾ ਸੁਣਾਵੇ। ਤਾਂ ਕੋਲ ਬੈਠੇ ਬਾਬਾ ਬੁੱਢਾ ਜੀ ਵੱਲੋਂ ਕਿ ਐਸਾ ਸਿੱਖ ਤਾਂ ਭਾਈ ਬਾਲਾ ਹੈ ਜੋ ਰਾਏ ਭੋਏ ਦੀ ਤਲਵੰਡੀ ਰਹਿੰਦਾ ਹੈ। ਉਹ ਤੇ ਭਾਈ ਮਰਦਾਨਾ ਦੋਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਰਹੇ ਸਨ, ਉਹਨਾਂ ਨੂੰ ਬੁਲਾਓ। ਉਹਨਾਂ ਨੇ ਗੁਰੂ ਜੀ ਦੇ ਸਾਰੇ ਕੌਤਕ ਨਾਲ ਰਹਿ ਕੇ ਦੇਖੇ ਸਨ। ਗੁਰੂ ਜੀ ਨੇ ਭਾਈ ਬਾਲਾ ਜੀ ਨੂੰ ਮਨ ਵਿੱਚ ਯਾਦ ਕੀਤਾ ਤਾਂ ਉਧਰ ਭਾਈ ਬਾਲਾ ਜੀ ਵੀ ਸਿੱਖਾਂ ਨਾਲ ਵਿਚਾਰ ਕਰ ਰਹੇ ਸਨ ਕਿ ਗੁਰੂ ਨਾਨਕ ਦੇਵ ਜੀ ਬੈਕੁੰਠ ਧਾਮ ਗਏ ਹਨ, ਆਪਣੇ ਸਥਾਨ 'ਤੇ ਕਿਸ ਨੂੰ ਬਿਠਾਇਆ ਹੈ? ਕਿ ਸਿੱਖ ਬੋਲਿਆ ਕਿ ਹੁਣ ਗੁਰੂ ਅੰਗਦ ਦੇਵ ਜੀ ਹਨ ਜੋ ਖਡੂਰ ਸਾਹਿਬ ਵਿੱਚ ਰਹਿੰਦੇ ਹਨ, ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਨੇ ਆਪਣੇ ਅਸਥਾਨ 'ਤੇ ਬਿਠਾ ਗਏ ਹਨ। ਭਾਈ ਬਾਲਾ ਜੀ ਦੇ ਮਨ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਤਾਂਘ ਪੈਦਾ ਹੋਈ। ਫਿਰ ਭਾਈ ਬਾਲਾ ਜੀ ਆਪਣੀ ਸਮਰੱਥਾ ਅਨੁਸਾਰ ਗੁਰੂ ਜੀ ਨੂੰ ਭੇਂਟ ਕਰਨ ਲਈ ਪ੍ਰਸ਼ਾਦ ਲੈ ਕੇ ਖਡੂਰ ਸਾਹਿਬ ਪਹੁੰਚੇ। ਭਾਈ ਬਾਲਾ ਜੀ ਗੁਰੂ ਜੀ ਦੇ ਦਰਬਾਰ ਦਾ ਰਸਤਾ ਪੁੱਛ ਕੇ ਉੱਥੇ ਪਹੁੰਚ ਗਿਆ ਅਤੇ ਗੁਰੂ ਜੀ ਨੂੰ ਨਮਸਕਾਰ ਕੀਤਾ। ਗੁਰੂ ਜੀ ਨੇ ਵੀ ਹੋਰ ਪਾਸਿਓਂ ਬਿਰਤੀ ਸੰਕੋਚ ਕੇ ਭਾਈ ਬਾਲਾ ਜੀ ਨੂੰ ਮਿਲੇ ਅਤੇ ਕਰਤਾਰ ਕਰਤਾਰ ਆਖਣ ਲਈ ਕਿਹਾ ਅਤੇ ਬੈਠ ਕੇ ਵਾਰਤਾਲਾਪ ਕਰਨ ਲੱਗੇ। ਗੁਰੂ ਜੀ ਨੇ ਪੁੱਛਿਆ, ਭਾਈ ਸਿੱਖਾ, ਕਿੱਥੋਂ ਆਇਆ ਹੈ, ਕੌਣ ਹੈ, ਕਿਵੇਂ ਆਉਣਾ ਹੋਇਆ?
ਭਾਈ ਬਾਲਾ ਜੀ ਬੋਲੇ, ਮੈਂ ਤਲਵੰਡੀ ਰਾਏ ਭੋਏ ਤੋਂ, ਬਾਲਾ ਨਾਮ ਹੈ, ਗੁਰੂ ਜੀ ਦੇ ਦਰਸ਼ਨ ਕਰਨ ਆਇਆ ਹਾਂ। ਗੁਰੂ ਅੰਗਦ ਦੇਵ ਜੀ ਨੇ ਪੁੱਛਿਆ, ਤੁਸੀਂ ਕਿਸ ਦੇ ਸਿੱਖ ਹੋ? ਤੁਹਾਨੂੰ ਕੌਣ ਮਿਲਿਆ ਹੈ? ਭਾਈ ਬਾਲਾ ਜੀ ਬੋਲੇ ਕਿ ਮੈਂ ਗੁਰੂ ਨਾਨਕ ਦੇਵ ਜੀ ਦਾ ਸਿੱਖ ਹਾਂ ਅਤੇ ਮੈਨੂੰ ਮਹਿਤਾ ਕਾਲੂ ਜੀ ਦਾ ਪੁੱਤਰ ਗੁਰੂ ਨਾਨਕ ਮਿਲਿਆ ਹੈ। ਗੁਰੂ ਜੀ ਨੇ ਕਿਹਾ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਦੇਖਿਆ ਹੈ? ਭਾਈ ਬਾਲਾ ਜੀ ਬੋਲੇ ਕਿ ਗੁਰੂ ਨਾਨਕ ਜੀ ਮੇਰੇ ਤੋਂ 3 ਸਾਲ ਵੱਡੇ ਸਨ। ਮੈਂ ਉਹਨਾਂ ਮਗਰ ਹੀ ਲੱਗਿਆ ਖੇਡਦਾ ਰਹਿੰਦਾ ਸੀ। ਉਹਨਾਂ ਨੇ ਖੇਡਦੇ ਹੋਏ ਲੋਕਾਂ ਨੂੰ ਤਾਰ ਦਿੱਤਾ, ਪਰ ਸਾਨੂੰ ਪਤਾ ਨਹੀਂ ਸੀ ਕਿ ਉਹ ਅੰਗਮੀ ਪੁਰਸ਼ ਹਨ, ਪਰ ਅਸੀਂ ਸਲਾਮੀ ਰਹਿੰਦੇ ਸੀ। ਇਹ ਗੱਲਾਂ ਸੁਣ ਕੇ ਗੁਰੂ ਜੀ ਦਾ ਵੈਰਾਗ ਛੁੱਟ ਗਿਆ, ਜੋ ਰੋਕਿਆ ਰੁਕਦਾ ਨਹੀਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।